ਕਿ ਕੇਂਦਰ ਸਰਕਾਰ ਦੇ ਬਾਰੇ ਕੀ ਕਹੋਗੇ? ਪੰਜਾਬ ਯੂਨੀਵਰਸਿਟੀ ਲੈ ਕੇ ਲਗਾਤਾਰ ਪੰਜਾਬ ਅੰਦਰ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ।
ਦੇਖੋ, ਬੜੀ ਹੀ ਮਾੜੀ, ਮੰਦਭਾਗੀ ਤੇ ਬੇਹੱਦ ਹੀ ਨਿੰਦਣੀय ਗੱਲ ਹੈ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਅੱਜ ਫੈਡਰਲ ਸਟਰਕਚਰ ਤੇ ਹਮਲਾ ਕਰ ਰਹੀ ਹੈ ਔਰ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਨੇ ਸਟੂਡੈਂਟਸ ਦੇ ਡੈਮੋਕ੍ਰੈਟਿਕ ਜਿਹੜੇ ਡੈਮੋਕ੍ਰੈਟਿਕ ਰਾਈਟਸ ਨੇ, ਉਹਨਾਂ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਹੀ ਮਾੜੀ ਔਰ ਨਿੰਦਣੀय ਗੱਲ ਹੈ। ਮੇਰਾ ਇਹ ਜ਼ਾਤੀ ਤੌਰ ਤੇ ਮੰਨਣਾ ਹੈ ਕਿ ਪੰਜਾਬ ਦੀ ਇਹ ਯੂਨੀਵਰਸਿਟੀ ਇਹ ਹਮੇਸ਼ਾ ਪੰਜਾਬ ਦੀ ਸੀਗੀ, ਪੰਜਾਬ ਦੀ ਹੈ ਔਰ ਪੰਜਾਬ ਦੀ ਰਹੇਗੀ। ਔਰ ਜਿਸ ਤਰੀਕੇ ਦੇ ਨਾਲ ਅੱਜ ਲੋਕਾਂ ਨੂੰ ਉੱਥੇ, ਸਟੂਡੈਂਟਸ ਨੂੰ ਭੋਲੇ ਭਾਲੇ ਉਹਨਾਂ ਨੂੰ ਅੱਜ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ ਔਰ ਜੋ ਇਹ ਕੱਲ ਫਿਜ਼ੀਕਲ ਟਾਰਚਰ, ਉਹਨਾਂ ਨੂੰ ਤਸ਼ੱਦਦ ਦੇ ਰੂਪ ਦੇ ਜਿਹੜਾ ਲਾਠੀ ਚਾਰਜ ਕੀਤਾ ਗਿਆ, ਇਹਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ। ਜਿਹੜਾ ਕੱਲ ਦਾ ਲਾਠੀ ਚਾਰਜ ਸੀਗਾ, ਉਸ ਨੇ ਇਸ ਗੱਲ ਦੀ ਯਾਦ ਤਾਜ਼ਾ ਕਰਵਾ ਦਿੱਤੀ ਹੈ ਕਿ ਜਦੋਂ ਅੰਗਰੇਜ਼ ਆਉਂਦੇ ਸੀਗੇ ਤੇ ਉਹ ਵੀ ਇਸ ਤਰੀਕੇ ਦੇ ਨਾਲ ਲਾਠੀ ਚਾਰਜ ਕਰਦੇ ਸਨ। ਸਾਈਮਨ ਕਮਿਸ਼ਨ ਆਇਆ ਸੀਗਾ ਔਰ ਲਾਲਾ ਲਾਜਪਤ ਰਾਏ ਨੇ ਸਾਈਮਨ ਗੋ ਬੈਕ ਦੇ ਨਾਰੇ ਲਾਏ ਔਰ ਲਾਠੀ ਚਾਰਜ ਕੀਤਾ ਗਿਆ ਔਰ ਲਾਲਾ ਲਾਜਪਤ ਰਾਏ ਨੂੰ ਸ਼ਹਾਦਤ ਦੇਣੀ ਪਈ। ਔਰ ਕੱਲ ਦੇ ਲਾਠੀ ਚਾਰਜ ਨੇ ਉਹੀ ਯਾਦ ਤਾਜ਼ਾ ਕਰਾ ਦਿੱਤੀ ਵੀ ਕੇਂਦਰ ਸਰਕਾਰ ਵੀ ਉਸੇ ਤਰ੍ਹਾਂ ਅੰਗਰੇਜ਼ਾਂ ਦੇ ਚਲਾਏ ਹੋਏ ਸ਼ਾਸਨ ਦੇ ਉੱਪਰ ਚੱਲਦੀ ਪਈ ਹੈ। ਔਰ ਅਸੀਂ ਇਸ ਕੇਂਦਰ ਸਰਕਾਰ ਨੂੰ ਇਸ ਗੱਲ ਦਾ ਵੀ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਤੁਹਾਡੇ ਮਨ ਦੇ ਵਿੱਚ ਮਨਸ਼ਾ ਹੈ ਕਿ ਸ਼ਾਇਦ ਤੁਸੀਂ ਇਸ ਯੂਨੀਵਰਸਿਟੀ ਦੀ ਸੈਨੇਟ ਜਿਹੜੀ ਸਿੰਡੀਕੇਟ ਹੈ ਇਕਾਨਵੇਂ ਮੈਂਬਰੀ, ਉਹਨੂੰ ਭੰਗ ਕਰਕੇ ਜਿਹੜੀ ਤੁਸੀਂ ਇਕੱਤੀ ਮੈਂਬਰੀ ਅਪੁਆਇੰਟ ਕਰਨਾ ਚਾਹੁੰਦੇ ਹੋ ਔਰ ਇਸ ਯੂਨੀਵਰਸਿਟੀ ਨੂੰ ਆਪਣੇ ਕਬਜ਼ੇ ਔਰ ਕੰਟਰੋਲ 'ਚ ਲੈਣਾ ਚਾਹੁੰਦੇ ਹੋ, ਤਾਂ ਇਸ ਗੱਲ ਦਾ ਭੁਲੇਖਾ ਨਹੀਂ ਰਹਿਣਾ ਚਾਹੀਦਾ, ਕਿਉਂਕਿ ਯੂਨੀਵਰਸਿਟੀ ਇਹ ਪੰਜਾਬ ਦੀ ਸੀ, ਪੰਜਾਬ ਦੀ ਹੈ ਔਰ ਪੰਜਾਬ ਦੀ ਰਹੇਗੀ। ਪੰਜਾਬ ਦੀ ਧਰਤੀ ਤੇ ਬਣੀ ਹੈ ਔਰ ਇਤਿਹਾਸ ਵੀ ਜਿਹੜਾ ਹੈ ਇਸ ਗੱਲ ਦੀ ਗਵਾਹੀ ਭਰ ਰਿਹਾ ਹੈ ਕਿ ਇਹ ਯੂਨੀਵਰਸਿਟੀ ਸਥਾਪਿਤ ਕਰਨ ਦੇ ਵਿੱਚ ਪੰਜਾਬੀਆਂ ਦਾ ਬਹੁਤ ਵੱਡਾ ਰੋਲ ਜਿਹੜਾ ਹੈ ਇਸ ਕੰਮ ਦੇ ਵਿੱਚ ਸੀਗਾ। ਔਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਭੋਲੇ ਭਾਲੇ ਸਾਡੇ ਨੌਜਵਾਨ ਸਟੂਡੈਂਟਸ ਨੂੰ ਵੀ ਇਹ ਅਪੀਲ ਕਰ ਰਹੇ ਹਾਂ ਕਿ ਤੁਹਾਨੂੰ ਕਿਸੇ ਟਾਈਮ ਤੇ ਅਗਰ ਲੱਗ ਰਿਹਾ ਹੈ ਤਾਂ ਜਿਸ ਤਰ੍ਹਾਂ ਇਹਨਾਂ ਨੇ ਕਿਸਾਨਾਂ ਦੇ ਨਾਲ ਵੱਡਾ ਧੋਖਾ ਕੀਤਾ ਸੀ ਔਰ ਹੁਣ ਇਹ ਪੰਜਾਬ ਦੇ ਨੌਜਵਾਨਾਂ ਦੇ ਨਾਲ ਧੋਖਾ ਕਰ ਰਹੇ ਹੈ, ਜਿਸ ਦਿਨ ਸਾਨੂੰ ਸਟੂਡੈਂਟਸ ਭੋਲੇ ਭਾਲੇ ਸਾਡੇ ਕਿਤੇ ਹੋਰ ਸੰਘਰਸ਼ ਲੰਬਾ ਕਰਨ ਦੀ, ਵੱਢਣ ਦੀ ਲੋੜ ਪਈ, ਤਾਂ ਕਾਂਗਰਸ ਪਾਰਟੀ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਸਮੁੱਚਾ ਆਵਾਮ ਵਰਗ ਹੈ, ਉਹ ਸਾਰੇ ਉਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਮੋਢੇ ਨਾਲ ਮੋਢਾ ਜੋੜ ਕੇ ਇਸ ਸੰਘਰਸ਼ ਦੇ ਵਿੱਚ ਖੜੇ ਹੋਣਗੇ ਔਰ ਸਾਰੀ ਜਿਹੜੀ ਹੈ ਯੂਨੀਵਰਸਿਟੀ ਨੂੰ ਅਸੀਂ ਆ ਕੇ ਉੱਥੇ ਤੁਹਾਡੇ ਨਾਲ ਇਸ ਸੰਘਰਸ਼ ਦੇ ਸਾਥ ਦੇਵਾਂਗੇ ਔਰ ਇਸ ਯੂਨੀਵਰਸਿਟੀ ਨੂੰ ਅਸੀਂ ਹੱਥੋਂ ਨਹੀਂ ਜਾਣ ਦਿੰਦੇ।